ਕਹਿੰਦੇ ਆ ਧੋਖੇਬਾਜ਼ ਨੇ ਮਸੂਕਾਂ ਅੱਜ ਕੱਲ੍ਹ ਦੀਆਂ, ਕਰੋ ਨਾ ਪਿਆਰ ਮਿੱਤਰੋ। ਇਹ ਲਿਖਣ ਵਾਲੇ ਨੇ ਸਹੀ ਲਿਖਿਆ। ਅੱਜ ਦਾ ਟਾਈਮ ਇਵੇਂ ਦਾ ਹੀ ਆ ਗਿਆ ਵਾ ਕਿ ਅੱਜ ਦੇ ਟਾਈਮ 'ਚ ਇਹਨਾਂ ਨਾਰਾਂ ਤੇ ਇਤਬਾਰ ਕਰਨਾ ਬਹੁਤ ਔਖਾ ਵਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਵਾਇਰਲ ਹੁੰਦਾ ਹੈ, ਜਿਸ ਵੀਡੀਓ ਕਲਿੱਪ ਵਿੱਚ ਇੱਕ ਸਰਦਾਰ ਵੀਰ ਆਪਣਾ ਸਿਹਰਾ ਨਦੀ 'ਚ ਸੁੱਟਦਾ ਪਿਆ ਸੀ ਤੇ ਨਾਲ ਹੀ ਆਪਣੀ ਵਿਆਹ ਦੀ ਐਲਬਮ ਨੂੰ ਅੱਗ ਲਾਉਂਦਾ ਪਿਆ ਸੀ। ਸੋ ਇਹ ਵੀਡੀਓ ਕਲਿੱਪ ਨਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਇਆ। ਹਰ ਕੋਈ ਕਹਿ ਰਿਹਾ ਸੀ ਕਿ ਵੀਰ ਨਾਲ ਕੋਈ ਨਾ ਕੋਈ ਧੋਖਾ ਹੋਇਆ ਹੈ। ਸੋ ਇਸ ਵੀਰ ਦੀ ਨਾ ਇੱਕ ਨਿੱਜੀ ਚੈਨਲ ਵੱਲੋਂ ਇੰਟਰਵਿਊ ਲਈ ਗਈ। ਇੰਟਰਵਿਊ 'ਚ ਵੀਰ ਨੇ ਕਈ ਵੱਡੇ ਵੱਡੇ ਖੁਲਾਸੇ ਕੀਤੇ। ਵੀਰ ਨੇ ਦੱਸਿਆ ਕਿ ਮੇਰੀ ਲਵ ਮੈਰਿਜ ਹੋਈ ਸੀ, ਮੇਰੇ ਮੰਮੀ ਡੈਡੀ ਬਲਾਈਂਡ ਸੀ, ਘਰ ਵਿੱਚ ਕਈ ਪ੍ਰੋਬਲਮਾਂ ਮੈਂ ਫੇਸ ਕਰਦਾ ਸੀ, ਜਿਸ ਦੌਰਾਨ ਮੈਂ ਸੋਚਿਆ ਕਿ ਚਲੋ ਮੈਂ ਵਿਆਹ ਕਰਵਾ ਲੈਂਦਾ ਵਾਂ। ਦੋ ਹਜ਼ਾਰ ਸਤਾਰਾਂ 'ਚ ਮੇਰਾ ਵਿਆਹ ਹੋਇਆ। ਮੈਂ ਆਪਣੀ ਘਰਵਾਲੀ ਨੂੰ ਪਹਿਲਾਂ ਪੁੱਛਿਆ ਸੀ ਵੀ ਤੇਰੀ ਕਿਤੇ ਗੱਲਬਾਤ ਤੇ ਨਹੀਂ, ਤਾਂ ਉਹ ਕਹਿੰਦੀ ਨਹੀਂ, ਪਰ ਚਲੋ ਕੁੜੀਆਂ ਤੇ ਮੁੰਡਿਆਂ ਦੀ ਗੱਲਬਾਤ ਪਹਿਲਾਂ ਹੁੰਦੀ ਆ। ਵੀਰ ਨੇ ਕਿਹਾ ਕਿ ਮੈਨੂੰ ਬਾਅਦ ਵਿੱਚ ਪਤਾ ਲੱਗਾ ਵੀ ਇਸ ਦੀ ਕਿਤੇ ਗੱਲਬਾਤ ਸੀ ਤੇ ਵਿਆਹ ਤੋਂ ਬਾਅਦ ਵੀ ਇਹ ਉਹਦੇ ਨਾਲ ਗੱਲਬਾਤ ਕਰਦੀ ਸੀ, ਤਾਂ ਮੈਂ ਸੋਚਿਆ ਵੀ ਚਲੋ ਹੁਣ ਗਾਰੀ ਜਵਾਕ ਹੋ ਗਿਆ, ਹੁਣ ਇਹ ਸੁਧਰ ਜਾਏਗੀ, ਪਰ ਇਹ ਨਹੀਂ ਸੁਧਰੀ।
ਮੇਰੀ ਲਵ ਮੈਰਿਜ ਹੋਈ ਸੀ ਦੋ ਹਜ਼ਾਰ ਸਤਾਰਾਂ 'ਚ, ਅਤੇ ਕਿਉਂਕਿ ਮੇਰੇ ਮੰਮਾ ਪਾਪਾ ਬਲਾਈਂਡ ਹੈ, ਅਤੇ ਜਿਹਦੇ ਕਰਕੇ ਤੁਹਾਨੂੰ ਪਤਾ ਹੈ ਘਰ ਦਾ ਵੀ ਸਰਕਲ ਬੜਾ ਸਾਡਾ ਚੱਲਦਾ ਹੁੰਦਾ ਸੀ, ਕੋਈ ਮੇਡ ਆਉਣਾ, ਉਹਨਾਂ ਨੇ ਆਪਸ 'ਚ ਲੜਨਾ, ਅਤੇ ਬਸ ਉਸ ਤੋਂ ਬਾਅਦ ਫਿਰ ਮੇਰੀ ਮਤਲਬ ਸੋਚਿਆ ਕਿ ਚੱਲ ਵਿਆਹ ਕਰਾ ਲਈਏ, ਕੋਈ ਗੱਲ ਨਹੀਂ। ਅਤੇ ਉਸ ਤੋਂ ਬਾਅਦ ਮਿਲਿਆ ਸੀ ਉਹਨੂੰ, ਮੈਂ ਪਹਿਲੇ ਪੁੱਛਿਆ ਸੀ, ਭਾਈ ਤੇਰੀ ਕਿਸੇ ਪਾਸੇ ਕੋਈ ਗਾਟੀ ਤਾਂ ਨਹੀਂ ਹੈਗੀ? ਗਾਟੀ ਹੁੰਦੀ ਸਿੱਧੀ ਆਪਾਂ ਗੱਲ ਕਰਦੇ ਹਾਂ। ਅਤੇ ਉਹਨੇ ਮੈਨੂੰ ਕਿਹਾ ਨਹੀਂ, ਪਰ ਇੰਨਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹਰ ਇੱਕ ਕੁੜੀ ਦੀ ਗੱਲ ਹੁੰਦੀ ਹੈ, ਮੁੰਡੇ ਦੀ ਵੀ ਹੁੰਦੀ ਹੈ। ਚਲੋ ਮੈਨੂੰ ਇਹ ਲੱਗਿਆ ਚਲੋ ਠੀਕ ਹੈ, ਪਰ ਵਿਆਹ ਤੋਂ ਬਾਅਦ ਉਹਨੇ ਉਸ ਮੁੰਡੇ ਦਾ ਖਹਿੜਾ ਨਹੀਂ ਛੱਡਿਆ। ਪਰ ਜਦੋਂ ਨਿਆਣੇ ਹੋ ਗਏ, ਮੈਂ ਕਿਹਾ ਚਲੋ ਸਭ ਕੁਝ ਠੀਕ ਹੈ, ਪਤਾ ਤਾਂ ਮੈਨੂੰ ਸ਼ੱਕ ਕਦੇ ਅੱਜ ਤੱਕ ਸ਼ੱਕ ਹੀ ਨਹੀਂ ਸੀ ਕਰਿਆ ਉਰੇ ਤੱਕ ਕਿ ਅੱਜ ਤੱਕ ਮੈਂ ਤਾਂ ਫੋਨ ਚੱਕ ਫੋਨ ਤੱਕ ਚੱਕ ਕੇ ਨਹੀਂ ਸੀ ਦੇਖਿਆ ਕਿ ਹਾਂ ਤੇਰੇ ਫੋਨ 'ਚ ਕੀ ਹੈ ਕੀ ਨਹੀਂ। ਉਹ ਤਾਂ ਮੈਨੂੰ ਸ਼ੱਕ ਹੀ ਉਹਦੇ 'ਤੇ ਦੋ ਹਜ਼ਾਰ ਚੌਵੀ 'ਚ ਸਟਾਰਟ ਹੋਇਆ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਹੀ ਹੋਏਗਾ।
ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਜੋ ਵੀਰ ਨੇ ਕੀਤਾ ਸਹੀ ਕੀਤਾ। ਤੁਹਾਡੇ ਵਿੱਚੋਂ ਵੀ ਕਿਸੇ ਨਾਲ ਧੋਖਾ ਹੋਇਆ ਹੈ? ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ।